ਗੁੱਲਾ ਦੱਸਦਾ ਮੇਰੇ ਮਿੱਤਰੋ, ਫਾਈਨਲ ਦੀ ਪਹਿਲੀ ਰੇਡ ਰਾਣੀਵਲਾਹ ਦੇ ਵਿੱਚ ਕਹਿੰਦੇ ਛੋਟਾ ਨਾਥ ਅੰਮ੍ਰਿਤਪਾਲ ਕੋਟਲੀ ਵਾਲਾ ਕਹਿੰਦੇ ਜੀਤ ਕੋਸ਼ਿਸ਼ ਕਰਦਾ। ਅੱਜ ਦੇ ਦਿਨ ਦਾ ਕਹਿੰਦੇ ਵੱਡਾ ਮੁਕਾਬਲਾ। ਵੇਖ ਜਰਾ ਚਿਰਾਗ ਕੌਣ ਤੁਰਿਆ ਆਉਂਦਾ ਕਿ ਰੁਤਬਾ ਤੇ ਵੇਖ ਪਤੰਦਰ ਦਾ, ਜਿਵੇਂ ਤੁਰੇ ਨਹੀਂ ਡਾਕੂ ਚੰਬਲ ਦਾ, ਕੀ ਕੁਝ ਨਹੀਂ ਨਿਗਾਤਾ ਪੁਲਾਂ ਥੱਲੋਂ। ਇਹ ਟਾਈਮ ਜਾਣਦਾ ਨੰਗਲ ਦਾ। ਇਹ ਅੰਬਾ, ਇਹ ਅੰਬਾ, ਇਹ ਅੰਬਾ, ਇਹ ਅੰਬਾ। ਜਲਾਲ ਵਾਲਿਆ ਵੇਖ ਜਰਾ ਪੈਂਦੀ ਰੇਡ।
ਲਾ ਮੇਰੀ ਰੇਡ ਤੇ ਜੱਫਾ ਕਾਕੇ ਦਾ, ਪਰ ਪਰਮਜੀਤ ਸਿੰਘ ਜੀ ਟਿੱਬਾ ਇਸ ਵੇਲੇ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਨਾਥ ਫੇਰ ਆ ਗਿਆ। ਇਹਦੇ ਬਾਪ ਨੇ ਬੜੀ ਮਾਰ ਕੇ ਦੀ ਕਬੱਡੀ ਖੇਡੀ ਹੈ, ਇਹਦੇ ਚਾਚਿਆਂ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਆਓ ਸਿੰਘਾਂ ਦਾ ਦੀ ਧਰਤੀ ਨੂੰ ਬਖਸ਼ਿਸ਼ ਹੈ। ਸ਼ੀਲੂ ਤੇ ਨਾਥ ਦੀ ਟੱਕਰ ਅੱਜ ਰਾਣੀਵਲਾਹ ਦੇ ਵਿੱਚ ਫੇਰ ਹੋ ਗਈ ਮੇਰੇ ਮਿੱਤਰੋ। ਐਨ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇਵੇਂ ਖਾਣੀ ਵਾਲੀ ਗੱਲ ਹੈ। ਅਚਲ ਸਾਹਿਬ ਦੇ ਵਿੱਚ ਸ਼ਾਹ ਭਿੰਡਰ ਤੇ ਹਰਜੀਤ ਪੁਰਤਗਾਲ ਦੇ ਮੇਲੇ ਤੇ, ਦਲਜੀਤ ਹੋਣਾ ਦੇ ਮੇਲੇ ਤੇ ਟੱਕਰ ਹੋਈ ਤੇ ਦੁਨੀਆ ਨੇ ਸਵਾਦ ਲਿਆ। ਅੱਜ ਫੇਰ ਇਹ ਟੱਕਰ ਜਿਹੜੀ ਵੇਖਣ ਨੂੰ ਮਿਲਣੀ ਹੈ। ਲਓ ਰਸਾਲੂ ਵਾਲਾ ਗੋਰਾ ਇਸ ਵੇਲੇ ਤਿਆਰ ਬਰ ਤਿਆਰ ਆ ਕਿ ਵਿੱਚ ਥਿੱਤ ਪ੍ਰਧਾਨ ਖੜੇ, ਨਾਲੇ ਮੈਂਬਰ ਅਤੇ ਕਮੇਟੀ। ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ, ਕਹੇ ਮੱਖਣ ਬਰਾੜਾ ਦਾ ਛੱਡ ਦੋ ਨਸ਼ੇ ਵਾਸਤੇ ਪਾ ਕੇ।
ਆਓ ਸਿੰਗ ਫਸ ਗਏ ਕੁੰਡੀਆਂ ਦੇ ਮਿੱਤਰੋ, ਬਹਿ ਜਾਓ ਗੋਡੀ ਲਾ ਕੇ, ਮਿੱਤਰੋ ਬਹਿ ਜਾਓ ਗੋਡੀ ਲਾ ਕੇ। ਚਿਰਾਗਦੀਨ ਮਈਆਂ ਵਾਲੇ ਦੀ ਧਰਤੀ ਤੇ ਰਸਾਲੂ ਵਾਲਾ ਗੋਰਾ ਓਏ ਨਹੀਂ ਰੀਸਾਂ ਚੁੱਪ ਰਿਹਾ। ਆ ਬਾਬੇ ਮੱਗੇ ਦਾ ਪਿੰਡ, ਆ ਬਾਬੇ ਮੱਗੇ ਦਾ ਪੁੱਤਰ। ਬਹਿ ਜਾ ਵੀਰਾ ਜਰਾ ਸਾਈਡ ਤੇ ਹੋ ਕੇ ਨੌਜਵਾਨ, ਬਹੁਤ ਬਹੁਤ ਧੰਨਵਾਦ ਹੈ। ਸਿਰੇ ਦਾ ਮੈਚ ਚੱਲਦਾ, ਕਬੱਡੀ ਵੱਡੀ ਹੈ। ਇੱਧਰ ਕਹਿੰਦੇ ਬੱਲਪੁਰੀਆ ਬਾਬੇ ਮੱਗੇ ਦਾ ਪੁੱਤਰ।
ਬੱਲਪੁਰੀਆ, ਹਾਂਜੀ ਚੱਲ ਵੀ ਚੱਲ ਸੋਨੂ ਝਵਾਲਪੁਰੀਆ ਦੇ ਸਾਈਡ ਥੋੜੀ ਜਿਹੀ ਨੌਜਵਾਨ, ਆਪਾਂ ਕਬੱਡੀ ਦੀ ਗੱਲ ਕਰ ਲਈਏ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰਸਾਲੂ ਵਾਲਾ ਗੋਰਾ ਜੱਗੂ ਤਿਆਰ ਬਰ ਤਿਆਰ, ਹਾਕਮ ਵਾਲਾ ਪਿੰਡ। ਇਸ ਵੇਲੇ ਵੇਖਣਾ ਵੀ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਗੱਲ ਸਮੇਂ ਦੀ ਤੇ ਪੁਆਇੰਟ ਜਿਹੜਾ ਹੈ ਰਸਾਲੂ ਵਾਲਾ ਗੋਰਾ ਬਾਬਾ ਖਜਾਨ ਸਿੰਘ ਜੀ ਕਬੱਡੀ ਕਲੱਬ ਰਾਣੀਵਲਾਹ ਦੀ ਟੀਮ ਦੇ ਲਈ ਜੋੜਦਾ ਹੈ। ਆ ਮਹਿਮ ਦੀ ਟੀਮ ਵੱਲੋਂ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ। ਇਹ ਗੱਦੋ ਵਾਲੀਆ ਭਲਵਾਨ ਆ। ਆਹ ਮੁੰਡਾ ਬਠਿੰਡੇ ਦਾ, ਬਠਿੰਡ ਵੀ ਭੈੜਾ ਮੁੰਡਾ, ਬਠਿੰਡੇ ਦਾ ਬਠਿੰਡ ਵੀ। ਕੋਟਲੀ ਵਾਲਾ ਜੀਤ, ਕੋਟਲੀ ਵਾਲਾ ਜੀਤ।
ਤੇ ਆ ਆ ਆ ਗੱਦੋ ਵਾਲੀਆ, ਆ ਗੱਦੋ ਵਾਲੀਆ, ਆ ਚੁੰਗੀਆਂ ਨੇ ਮੱਝਾਂ ਯਾਰੋ ਕਾਲੀਆਂ ਤੇ ਬੂਰੀਆਂ, ਮਾਂ ਨੇ ਖਵਾਈਆਂ ਸਾਨੂੰ ਕੁੱਟ ਕੁੱਟ ਚੂਰੀਆਂ। ਜਦੋਂ ਕੱਢੀ ਦਾ ਗਰਾਊਂਡ ਦਾ ਗੇੜਾ ਤੇ ਲੋਕੀ ਖੜ ਖੜ ਵੇਖਦੇ, ਨਾ ਬੋਲਦਾ ਸਪੀਕਰਾਂ 'ਚ ਮੇਰਾ, ਸਪੀਕਰਾਂ 'ਚ ਨਾ ਗੂੰਜਦੇ ਆ। ਆਹ ਕਬੱਡੀ ਦੇ ਵੱਡੇ ਮੱਲਾਂ ਦੇ ਆਹ ਜੱਗੂ ਤੇ ਅੰਬਾ ਹੋ ਗਿਆ ਭੇੜ, ਪਰ ਅੰਬਾ ਅੱਜ ਰੁਕਣ ਦੇ ਮੂਡ ਦੇ ਵਿੱਚ ਨਹੀਂ ਮੇਰੇ ਮਿੱਤਰੋ। ਆਹ ਨਾਥ ਕਿ ਜੋਗੀ ਦੇ ਕੰਨਾਂ ਵਿੱਚ ਸੱਚ ਦੀਆਂ ਮੁੰਦਰਾਂ ਤੇ ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਵੀ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਏ ਨਾਥ ਹੈ।
ਤੂੰ ਦਿਸਦਾ ਮੈਨੂੰ ਜਿਹੜੇ ਪਾਸੇ ਵੇਖਾਂ, ਮੈਨੂੰ ਤੂੰ ਦਿਸਦਾ, ਮੈਨੂੰ ਤੂੰ ਦਿਸਦਾ। ਕੁੰਦਿਆ ਸਰੀਰ ਹੈ ਨਾਥਾ, ਜਿੰਨੀ ਸਿਫਤ ਕਰੀਏ ਸੋਹਣਿਆ ਉਨੀ ਥੋੜੀ ਹੈ। ਨਜ਼ਰਾਂ ਤੋਂ ਬਚਾ ਕੇ ਰੱਖੀ ਆਪਣੇ ਆਪ ਨੂੰ, ਸੱਚੇ ਪਾਤਸ਼ਾਹ ਦੀ ਤੇਰੇ ਤੇ ਮਿਹਰ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਸਾਲੂ ਵਾਲਾ ਗੋਰਾ ਕਰਾਏ ਮੋਟੇ ਪੱਟਾਂ ਦੇ ਦਰਸ਼ਨ। ਆਓ ਸਾਹਮਣੇ ਹਾਕਮ ਵਾਲੀਏ ਜੱਗੂ ਵੱਲ ਵੇਖਿਆ ਤੇ ਦੂਜੇ ਪਾਸੇ ਵੇਖਿਆ ਵੀ ਚਿਰਾਗਦੀਨ ਬੜਾ ਖਤਰਨਾਕ ਜਾਫੀ ਹੈ। ਇੱਕ ਪਾਸੇ ਜੱਗੂ ਆ ਤੇ ਦੂਜੇ ਪਾਸੇ ਰਸਾਲੂ ਵਾਲਾ ਗੋਰਾ ਕਰਦਾ ਨੰਬਰ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਨਾਥ।
ਇੱਕ ਗੱਲ ਤਾਂ ਪਾ ਕਬੱਡੀ, ਇੱਕ ਗੱਲ ਤਾਂ ਪੱਕੀ ਆ ਵੀ ਨਾਥ ਵੀ ਰੰਗਾਂ ਦੇ ਵਿੱਚ ਹੈ, ਅੰਬਾ ਵੀ ਰੰਗਾਂ ਵਿੱਚ ਹੈ ਤੇ ਸ਼ੀਲੂ ਵੀ ਰੰਗਾਂ ਵਿੱਚ ਹੈ, ਹਾਕਮ ਵਾਲੀਆ ਜੱਗੂ ਤੇ ਚਿਰਾਗ ਵੀ ਰੰਗਾਂ ਵਿੱਚ ਹੈ। ਲੱਖਣ ਆ ਮੇਰੇ ਮਿੱਤਰੋ ਕਰਾਉਂਦਾ ਬੱਲੇ ਬੱਲੇ, ਦੋ ਨੰਬਰ ਦਾ ਜੱਫਾ। ਲੈ ਵੀ ਚਿਰਾਗ, ਹੋ ਤਗੜਾ ਮੱਲਾ, ਬੰਦੇ 'ਚ ਬੰਦਾ ਵੱਜਦਾ ਵੇਖੀਏ, ਜਾਂ ਕਹੋ ਫਰਿਆਦ ਕੇ ਲਾਣੇ ਦੇ ਜਾਫੀ ਨੂੰ, ਸ਼ੱਕਰਪੁਰੀਏ ਕਾਕੇ ਨੂੰ, ਜਾਂ ਛੱਡੋ ਕੁਣੀਆਂ ਛਾਕੇ ਦੇ ਆਲਪੁਰੀਏ ਦੀਆਂ, ਆਹ ਦੁਨੀਆ ਨੂੰ ਨਜ਼ਾਰਾ ਲੈਣ ਦਿਓ। ਥੋੜਾ ਥੋੜਾ ਪਿੱਛੇ ਹੋ ਜਾਓ ਮੇਰੇ ਵੀਰੋ। ਰਸਾਲੂ ਵਾਲਾ ਗੋਰਾ, ਅੱਜ ਸਾਰਾ ਦਿਨ ਜਿੰਨੇ ਮੈਚ ਖੇਡੇ ਗਏ ਆ, ਸਾਰੇ ਮੈਚਾਂ ਵਿੱਚ ਸਿਰੇ ਦੀਆਂ ਪਾਤੀਆਂ। ਚਿਰਾਗ ਰਸਾਲੂ ਵਾਲਾ ਚਿਰਾਗ,
ਨੌਜਵਾਨ ਕਾਲਾ ਅਲਕਪੁਰੇ ਵਾਲਾ ਜਿਹਨੇ ਪਹਿਲਾਂ ਨਾਥ ਨੂੰ ਜੱਫਾ ਲਾਇਆ ਹੈ। ਔਰ ਅਗਲੀ ਕਬੱਡੀ ਅਰਬਲ ਬਲਪੁਰੀਆਂ ਵਾਲਾ, ਇਹ ਅਰਬਲ ਹੈ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫਿਆਂ ਦੇ ਵਿੱਚੋਂ ਕੌਣ, ਹਰਿਆਣੇ ਵਾਲਾ ਸ਼ੀਲੂ ਜਾਂ ਫਿਰ ਕਾਲਾ ਜਾਂ ਸੁਮਿਤ ਸਿਵਾ। ਲਓ ਇੱਕ ਪਾਸੇ ਸ਼ੀਲੂ ਬੁਲਾਰਾ ਕਰਦਾ ਕੋਸ਼ਿਸ਼, ਬਾਹੂ ਅਕਬਰਪੁਰ ਪਿੰਡ ਰੋਹਤਕ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ। ਇਹ ਦੂਰ ਤੋਂ ਪੁੱਜਦਾ ਹੈ। ਇਹ ਹਰਿਆਣੇ ਵਾਲਾ ਸ਼ੀਲੂ ਹੈ, ਇਹ ਬਤੌਰ ਜਾਫੀ ਖੇਡਦਾ ਹੈ, ਇੱਕ ਬਤੌਰ ਰੇਡਰ ਸ਼ੀਲੂ ਮਦੀਨਾ ਖੇਡਿਆ, ਦੁਨੀਆ ਦੇ ਵਿੱਚ ਵੱਡਾ ਨਾਮ। ਲਓ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਕਬੱਡੀ ਦਾ ਨਵਾਬ ਹੈ, ਇਹਨੂੰ ਨਵਾਬ ਕਹਿੰਦੇ ਆ ਕਬੱਡੀ ਦਾ, ਇਹ ਅੰਬਾ ਆ।
ਇਹਨੂੰ ਕਬੱਡੀ ਦਾ ਨਵਾਬ ਕਹਿੰਦੇ ਆ। ਟੱਚ ਡਬਲ ਹੋ ਗਿਆ ਮੇਰੇ ਮਿੱਤਰੋ। ਓਏ ਸੀਟੀ ਸੀਟੀ ਵੱਜਦੀ ਆ ਕਾਕਾ, ਸੀਟੀ ਤੇ ਸੀਟੀ ਵੱਜੀ ਜਦ ਮੈਂ ਗਰਾਊਂਡ ਵਿੱਚ ਆਇਆ ਇਹ ਅੰਬਾ।